ਕੱਲ ਕਰੀਬ 2 ਵਜੇ ਦਾ ਇਨਸੀਡੈਂਟ ਆ ਇੱਕ ਇਨਫਾਰਮੇਸ਼ਨ ਥਾਣਾ ਸੁਲਤਾਨਪੁਰ ਰਿਸੀਵ ਹੋਈ ਕਿ ਦੋ ਨੌਜਵਾਨ ਗੱਡੀ ਤੇ ਆ ਰਹੇ ਸੀਗੇ ਤੇ ਉਹਨਾਂ ਦਰੋਂ ਇੱਕ ਨੌਜਵਾਨ ਦੇ ਜਿਹੜੀ ਆ ਕਿਸੇ ਅਣਪਛਾਤੇ ਵੱਲੋਂ ਜੜੀ ਕੋਲੀ ਚਲਾ ਦਿੱਤੀ ਗਈ ਆ ਮੌਕੇ ਤੇ ਸਾਡੀ ਜਿਹੜੀ ਪੁਲਿਸ ਪਾਰਟੀ ਪਹੁੰਚਦੀ ਆ ACP ਪ੍ਰਵੇਸ਼ ਚੋਪੜਾ ਜੀ ACP ਸਾਊਥ ਇੰਸਪੈਕਟਰ ਰਜਿੰਦਰ ਸਿੰਘ ਇਹਨਾਂ ਦੀ ਸਾਰੀ ਟੀਮ ਜਿਹੜੀ ਆ ਮੌਕੇ ਤੇ ਉੱਤੇ ਪਹੁੰਚ ਕੇ ਇਸ ਚੀਜ਼ ਦੀ ਪੜਤਾਲ ਕੀਤੀ ਜਾਂਦੀ ਹੈ ਜਿਹੜਾ ਇਸ ਦੇ ਵਿੱਚ ਇਹ ਦੋ ਜਿਹੜੇ ਬੰਦੇ ਕਰੇਟਾ ਗੱਡੀ ਦੇ ਵਿੱਚ ਆਏ ਸਨ ਇਹ ਏ ਅਰਮਾਨ ਸੂਦ ਤੇ ਅੰਕੁਸ਼ ਕੁਮਾਰ ਇਹ ਦੋਵੇਂ ਜਿਹੜੇ ਆ ਚਬਾਲ ਤਰਨ ਤਰਨ ਦੇ ਰਹਿਣ ਵਾਲੇ ਨੇ ਤੇ ਦੋਵੇਂ ਕਰੀਬ 2 ਵਜੇ ਦੇ ਕਰੀਬ ਸੁਲਤਾਨਵਿੰਡ ਕੋਟ ਮਿਤ ਸਿੰਘ ਨਹਿਰ ਤੋਂ ਜਿਹੜਾ ਤਾਰਾਂ ਵਾਲੇ ਪੁਲ ਨੂੰ ਜਾ ਰਹੇ ਸੀਗੇ ਉੱਥੇ ਦਾ ਸ਼ੁਰੂਆਤ ਦੇ ਵਿੱਚ ਇਹਨਾਂ ਦੱਸਿਆ ਵੀ ਉੱਥੇ ਸਾਡੇ ਜਿਹੜੇ ਆ ਗੋਲੀ ਲੱਗੀ ਆ ਜਿਹੜਾ ਮਜਰੂਬ ਆ ਉਸਤੇ ਪਿੱਛੋਂ ਦੀ ਗੋਲੀ ਲੱਗ ਕੇ ਜਿਹੜੀ ਆ ਅੱਗੇ ਤੱਕ ਆਈ ਸੀਗੀ ਜਿਸ ਨੂੰ ਇਨਵੈਸਟੀਗੇਟ ਕਰਦੇ ਆ ਪਹਿਲਾਂ ਜਿਹੜਾ ਇਨੀ ਕਹਾਣੀ ਦੱਸੀ ਵੀ ਸਾਡੇ ਉੱਥੇ ਕੋਈ ਮੋਟਰਸਾਈਕਲ ਵਾਲੇ ਆਏ ਨੇ ਸੀ ਮੋਟਰਸਾਈਕਲ ਵਾਲਿਆਂ ਨੇ ਆ ਕੇ ਸਾਡੇ ਦੇ ਉੱਤੇ ਫਾਇਰਿੰਗ ਕੀਤੀ ਹੈ ਇਸ ਨੂੰ ਇਨਸੀਡੈਂਟ ਨੂੰ ਬਹੁਤ ਢੰਗਾਈ ਨਾ ਲੈਂਦੇ ਆ ਇਸ ਦੀ ਤਫ਼ਤੀਸ਼ ਜਿਹੜੀ ਆ ਚੰਦ ਘੰਟਿਆਂ ਵਿੱਚ ਜੀ ਪੂਰੀ ਕਰਕੇ ਜਿਹੜਾ ਦੋਸ਼ੀ ਇਸ ਦੇ ਵਿੱਚ ਸੀਗਾ ਉਸ ਨੂੰ ਅਰੈਸਟ ਕੀਤਾ ਗਿਆ ਇਸ ਦੇ ਵਿੱਚ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਵੀ ਇਹ ਦੋਵੇਂ ਦੋਸ਼ੀ ਇੱਕ ਸਹਿਜਪ੍ਰੀਤ ਸਿੰਘ ਉਸ ਸਹਿਜ ਪੁੱਤਰ ਨਵਤੇਜ ਸਿੰਘ ਜਿਹੜਾ ਪਤਲੀਗੜ ਦਾ ਰਹਿਣ ਵਾਲਾ ਹੈ ਉਸ ਦੇ ਨਾਲ ਇੰਨਾ ਨਾਲ ਇਨ੍ਹਾਂ ਦਾ ਟੱਚ ਕਿ ਸੇ ਚਬਾਲ ਦਾ ਇਹਦਾ ਦੋਸਤ ਸੀਗਾ ਜਿਹੜਾ ਇਸ ਵਕਤ ਜੇਲ੍ਹ ਦੇ ਵਿੱਚ ਆ ਉਸ ਨੇ ਇਹਦੇ ਨਾਲ ਇਹਦਾ ਟੱਚ ਕਰਾਇਆ ਸੀਗਾ ਇਸ ਨੂੰ ਮਿਲਣ ਦੇ ਲਈ ਇਹ ਅਮਰ ਸਰ ਆ ਰਹੇ ਸੀਗੇ ਦੋਵੇਂ ਜਾਣੇ ਉਸ ਦੇ ਵਿੱਚ ਜਦੋਂ ਇਹ ਬੰਦਾ ਇਹਨਾਂ ਨੂੰ ਮਿਲਿਆ ਸਹਜਪ੍ਰੀਤ ਸਿੰਘ ਤੇ ਇਹ ਸੁਲਤਾਨਵਟ ਨਹਿਰ ਦੇ ਵਿੱਚ ਕੋਲ ਆ ਕੇ ਇਹਨਾਂ ਦੀ ਗੱਡੀ ਦੇ ਵਿੱਚ ਬੈਠ ਗਿਆ ਜਦੋਂ ਗੱਡੀ ਦੇ ਵਿੱਚ ਬੈਠ ਗਿਆ ਇਹਨਾਂ ਕੋਲੇ ਵੀ ਜਿਹੜਾ ਮਜਰੂਬ ਆ ਇਹਨਾਂ ਕੋਲੇ ਇੱਕ ਲਾਈਸੈਂਸੀ ਪਿਸਤਲ ਆਪਣੇ ਪਦਾਦਾ ਸੀਗਾ ਇਸ ਦੇ ਕੋਲੇ ਜਿਹੜਾ ਸਹਜਪ੍ਰੀਤ ਸਿੰਘ ਆ ਇਹਦੇ ਕੋਲੇ ਇੱਕ ਇਲੀਗਲ ਵੈਪਨ ਸੀਗਾ ਜਿਹੜਾ ਲੋਡਡ ਵੀ ਸੀਗਾ ਤੇ ਉਹਦੇ ਕੋਲੇ ਉਹਦੇ ਵਿੱਚ ਰਾਉਂਡ ਵੀ ਸੀਗੇ ਉੱਥੇ ਬੈਠਿਆ ਬੈਠਿਆ ਇਹਨਾਂ ਦੀ ਗੱਲ ਦੇ ਵਿੱਚ ਗੱਲਬਾਤ ਚੱਲਦਿਆਂ ਇਹਨਾਂ ਦਾ ਆਪਸ ਵਿੱਚ ਟਕਰਾਅ ਹੋ ਗਿਆ ਉਹ ਪਿੱਛੋਂ ਜਿਹੜਾ ਵਾ ਸਹਿਜਪ੍ਰੀਤ ਸਿੰਘ ਨੇ ਜਿਹੜੀ ਆ ਗੋਲੀ ਚਲਾ ਦਿੱਤੀ ਜਿਹੜੀ ਸੀਟ ਤੇ ਵਿੱਚ ਹੁੰਦਿਆਂ ਹੋਇਆਂ ਉਸ ਦੀ ਜਿਹੜੀ ਛਾਤੀ ਨੂੰ ਇਸ ਦੇ ਵਿੱਚ ਸਹਿਜਪ੍ਰੀਤ ਸਿੰਘ ਦੀ ਅਰੈਸਟ ਕਰਕੇ ਉਸ ਦੇ ਕੋਲੋਂ ਜਿਹੜਾ ਦੋਵੇਂ ਪਿਸਟਲ ਆ ਜਿਹੜਾ ਵਧਈ ਦਾ ਜਿਹੜਾ ਪਿਸਟਲ ਸੀਗਾ ਉਹ ਵੀ ਤੇ ਪਲੱਸ ਜਿਹੜਾ ਇਲੀਗਲ ਵੈਪਨ ਸੀਗਾ ਜਿਸ ਦੇ ਨਾਲ ਗੋਲੀ ਚੱਲੀ ਸੀਗੀ ਉਸ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ ਤੇ ਇਸ ਦੀ ਜਿਹੜੀ ਅਰੈਸਟ ਕਰਕੇ ਜਿਹੜੀ ਅਗਲੀ ਤਫ਼ਤੀਸ਼ ਜਿਹੜੀ ਅਮਲ ਚੱਲਿਆਂ ਦੀ ਜਾ ਰਹੀ ਹੈ ਵੀ ਇਹ ਵੈਪਨ ਕਿੱਥੋਂ ਲਿਆਂਦਾ ਉਸ ਦੇ ਅੱਗੇ ਤੱਕ ਜਿਹੜੀ ਵੀ ਕੜੀ ਇਸ ਨੂੰ ਜੋੜੀ ਜਾ ਰਹੀ ਹੈ ਜਿਹੜਾ ਉਹਨਾਂ ਲੋਕ ਕਿਹਾ ਜਾ ਰਿਹਾ ਤੇ ਨੋਜਮਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ ਉਹ ਕਹਾਣੀ ਉਹਨਾਂ ਦੇ ਵੱਲੋਂ ਕਿਉਂ ਰਚੀ ਗਈ ਸੀ ਬਿਲਕੁਲ ਉਹਨਾਂ ਪਹਿਲਾਂ ਇਸ ਚੀਜ਼ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਕਿ ਇਸ ਦੇ ਵਿੱਚ ਜਿਹੜਾ ਵਾ ਕੁਝ ਸਾਨੂੰ ਖੋਹ ਦੀ ਜਾਂ ਕਾਰਖਾਨੇ ਦੀ ਗੱਲ ਕਾਈ ਫਿਰ ਉਸ ਤੋਂ ਬਾਅਦ ਇਹ ਗੱਲ ਆਈ ਵੀ ਉੱਥੋਂ ਸਾਨੂੰ ਰਾਹਗੀਰ ਕੋਈ ਲੈ ਕੇ ਜਿਹੜਾ ਵਾ ਉਹ ਸਾਨੂੰ ਦਾਖਲ ਕਰਾਉਣ ਗਿਆ ਪਰ ਇਸ ਨੂੰ ਬੜੀ ਹੀ ਮੈਟੀਕਲਸਲੀ ਸਾਡੀ ਜਿਹੜੀ ਟੀਮ ਆ ਇਸ ਨੇ ਇਨਵੈਸਟੀਗੇਟ ਕੀਤਾ ਇਨਵੈਸਟੀਗੇਟ ਕਰਕੇ ਕੋਸ਼ਿਸ਼ ਹੀ ਘੰਟਿਆਂ ਦੇ ਵਿੱਚ ਤਿੰਨ ਚਾਰ ਘੰਟਿਆਂ ਦੇ ਵਿੱਚ ਜਿਹੜਾ ਦੋਸ਼ੀ ਨੂੰ ਅਰੈਸਟ ਕਰਕੇ ਤੇ ਉਸ ਤੋਂ ਜਿਹੜੇ ਅਸੌਲਟ ਵੈਪਨ ਦੇ ਪਲੱਸ ਜਿਹੜਾ ਵੈਪਨ ਸੀਗਾ ਦੂਸਰਾ ਉਹ ਵੀ ਰਿਕਵਰ ਕਰ ਲਿਆ ਨਹੀਂ ਪਰਸਨਲ ਰਨ ਜਿਹਾ ਸੱਚ ਅਜੇ ਤੱਕ ਕੋਈ ਸਾਹਮਣੇ ਨਹੀਂ ਆਈ ਇਸ ਦਾ ਕ੍ਰਿਮੀਨਲ ਦੇ ਥਰੂ ਇਹਨਾਂ ਨਾਲ ਟੱਚ ਹੋਇਆ ਉਹ ਸਾਰੇ ਜਿਹੜੇ ਮੈਟਰਸ ਆ ਉਸ ਨੂੰ ਅਸੀਂ ਇਨਵੈਸਟਿਗੇਟ ਕਰ ਰਹੇ ਆ ਮਜਰੂਬ ਜਿਹੜਾ ਜਰੇ ਇਲਾਜ ਆ ਜਦੋਂ ਉਹ ਠੀਕ ਹੋ ਜਾਏਗਾ ਤੇ ਉਸ ਦੀ ਜਿਹੜੀ ਬਾਕੀ ਕੁੱਝ ਗੱਜਾ ਉਹ ਵੀ ਕੀਤੀ ਜਾਵੇਗੀ ਵੀ ਇਹ ਕਿਸ ਹਾਲਾਤਾਂ ਦੇ ਤਹਿਤ ਇਸ ਨੂੰ ਮਿਲੇ ਹਾਂ ਜੀ ਸਹਜਪ੍ਰੀਤ ਕੁਝ ਦਿਨ ਪਹਿਲਾਂ ਬੇਰੋਗ ਹੋ ਕੇ ਆਏ ਸੀ ਹਾਂਜੀ ਇਸ ਤੇ ਜਿਹੜਾ ਸਹਜਪ੍ਰੀਤ ਸਿੰਘ ਆ ਇਸ ਤੇ ਦੋ ਮੁਕਤਮੇ ਦਰਜ ਨੇਕ 317 ਜਿਹੜਾ 7122 ਦਾ ਤੇ 96 ਨੰਬਰ 225 ਦਾ ਇਹ ਦੋਵੇਂ ਆਰਮ ਜੈਕਟ ਦੇ ਮਕਦਮੇ ਨੇ ਇਸ ਤੇ ਪੁਰਾਣੇ ਵੀ ਜਿਹੜਾ ਅਸਲਾ ਰੱਖਣ ਦੇ ਇਹਦੇ ਤੇ ਮਕਦਮੇ ਨੇ ਇਹ 17 ਜੁਲਾਈ ਨੂੰ ਹੀ ਉੱਥੋਂ ḍilōṭ ਹੋ ਗਿਆ ਜੇਲ੍ਹ ਤੋਂ ਆਇਆ ਕਰੀਬ 20 ਦਿਨ ਪਹਿਲਾਂ ਤੇ ਇਸ ਨੂੰ ਜਿਹੜਾ ਹੁਣ ਅਰੈਸਟ ਕਰਕੇ ਇਹਨੂੰ thoroughy investigate ਕੀਤਾ ਜਾਵੇਗਾ ਜੇ ਕੋਈ ਹੋਰ ਵੀ ਕੋਈ ਇਲੀਗਲ ਵੈਪਨ ਹੋਣਗੇ ਤਾਂ ਵੀ ਬਰਾਮਦ ਕੀਤਾ ਜਾਵੇਗਾ ਪਤਾ ਲੱਗੇ ਕਿ ਮੰਜਾ ਜਿੱਕੇਸ ਕਾਰਨ ਸਾਇਟ ਤੇ ਮਿਲ ਜਾਵੇ ਇਸ ਕੋਈ ਗਾਇੰਚੀ ਨਾ ਕੋਈ ਹਾਂਜੀ ਆਪਸ ਦੇ ਵਿੱਚ ਮਿਲੇ ਨੇ ਤੁਹਾਨੂੰ ਦੱਸਿਆ ਵੀ ਇਸ ਦੇ ਵਿੱਚ ਇੱਕ ਬੰਦਾ ਹੋਰ ਇਨਵੋਲਡ ਸੀਗਾ ਜਿਸ ਦੇ ਥਰੂ ਇਹ ਟੱਚ ਚ ਆਏ ਸਾਰੀ ਮੈਟਰ ਨੂੰ ਅਸੀਂ ਇਨਵੈਸਟੀਗੇਟ ਕਰਾਂਗੇ ਇਨਵੈਸਟੀਗੇ